ਅੰਦਰ ਲਿਜਾ ਕੇ ਮੁੰਡਾ ਡਾਂਗਾਂ ਨਾਲ ਕੁੱਟਿਆ, ਹੁਣ ਛਡਾ ਕੇ ਲਿਆਂਦਾ ਅੰਦਰੋਂ।
ਜਾ ਕੇ ਮੁੰਡਾ ਜ਼ਖਮੀ
ਕਿਉਂ ਕੁੱਟਿਆ ਇੱਕ ਮੁੰਡਾ ਚੱਕ ਕੇ?
ਮੁੰਡਾ ਬਹੁਤ ਜ਼ਖਮੀ ਕਰ ਅਸੀਂ
ਅਸੀਂ ਬਰਦਾਸ਼ਤ ਕਦੇ ਵੀ ਨਹੀਂ ਕਰਿਆ। ਭਗਵੰਤ ਮਾਨਾ, ਕੁੱਤਾ ਰਾਜ ਬਹਾਲੀ ਆ ਫਿਰ ਚੱਕੀ ਚੱਟੇ। ਤੈਨੂੰ ਕੁੱਤੇ ਰਾਜੇ ਨੂੰ ਅਸੀਂ ਰਾਜ ਤੇ ਬਿਠਾਇਆ ਸੀ, ਭੁਗਤ ਰਹੇ ਆ। ਸਾਨੂੰ ਸਮਝ ਚਾਹੀਦੀ ਸੀ ਭੰਡਾ, ਉਹ ਭੰਡਾ ਸਦਾ ਨਹੀਂ ਰਹਿਣਾ ਇਹ ਰਾਜ, ਇੱਕ ਦਿਨ ਲੇਖਾ ਦੇਣਾ ਪੈ ਜੂ। ਕਿ ਪਾਪ ਕਮਾਉਣਾ ਵੇ ਪਾਪੀਆ, ਲੇਖਾ ਦੇਣਾ ਪੈ ਜੂ।
ਕਠਪੁਤਲੀ ਬਣ ਕੇ, ਸਰਕਾਰ ਦੀ ਕਠਪੁਤਲੀ ਬਣ ਕੇ ਅੱਜ ਜਿੱਥੇ ਨੌਜਵਾਨਾਂ ਤੇ ਅਤਿਆਚਾਰ ਕਰ ਰਿਹਾ, ਉੱਥੇ ਮੈਂ ਸਾਡੀਆਂ ਭੈਣਾਂ, ਵੱਡੀ ਗਿਣਤੀ 'ਚ ਬਜ਼ੁਰਗ ਇੱਥੇ ਪਹੁੰਚੇ ਆ, ਉਹਨਾਂ ਤੇ ਡਾਂਗਾਂ ਦਾ ਜਿਹੜਾ ਅਤਿਆਚਾਰ ਆ ਇਸ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ।
ਮੁਲਾਜ਼ਮਾਂ ਦਾ ਵੀ ਜ਼ੋਰ ਨਹੀਂ ਚੱਲ ਰਿਹਾ, ਪੂਰਾ ਮਾਹੌਲ ਗਰਮ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਟਰੈਕਟਰ ਕੱਢ ਰਹੇ ਨੇ ਪੁਲਿਸ ਪ੍ਰਸ਼ਾਸਨ।
ਸਰਕਾਰ ਦਾ ਪੂਰਾ ਧੱਕਾ ਹੋ ਰਿਹਾ। ਅਸੀਂ ਇਹ ਧੱਕਿਆਂ ਨੂੰ ਨਹੀਂ ਡਰਦੇ। ਸਾਡੇ ਕੱਲੇ ਕੱਲੇ ਜਵਾਨ ਨੂੰ ਲੈ ਕੇ ਜਾ ਰਹੇ ਨੇ, ਪਰ ਅਸੀਂ ਬੀਬੀਆਂ ਮੂਹਰੇ ਹੋ ਕੇ ਤੁਰਾਂਗੇ। ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਡਰਨ ਵਾਲੀਆਂ ਨਹੀਂ ਹਾਂ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਨੂੰ ਪਹਿਰਾ ਦੇਣ ਵਾਲੇ ਲੋਕ ਆ।
ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਇਨਸਾਫ ਪਸੰਦ ਹੋ, ਭਾਨੇ ਸਿੱਧੂ ਨੂੰ ਇਨਸਾਫ ਦਿਵਾਉਣ ਦੇ ਲਈ ਹੋਰ ਲੱਖਾਂ ਨੌਜਵਾਨਾਂ ਨੂੰ ਇਸ ਝੂਠੇ ਪਰਚੇ ਤੋਂ ਬਚਾਉਣ ਦੇ ਲਈ ਸੜਕਾਂ ਤੇ ਆਓ। ਇਸ ਜ਼ਕਰੀਆ ਖਾਨ ਦੇ ਖਿਲਾਫ ਵੱਡੀ ਲੜਾਈ ਲੜੀ ਗਈ ਆ।
ਅਸੀਂ ਬਣਾਇਆ ਸੀ ਜੀ ਇਹਨੂੰ, ਐਮਪੀ ਵੀ ਬਣਾਇਆ, ਐਮਐਲਏ ਵੀ ਬਣਾਇਆ ਇਹਨੂੰ। ਇਹ ਜੇ ਐਮਐਲਏ ਧੂਰੀ ਦੇ ਲੋਕਾਂ ਨੇ ਬਣਾਇਆ, ਸੰਗਰੂਰ ਦੇ ਲੋਕਾਂ ਨੇ ਬਣਾਇਆ, ਤਾਂ ਅੱਜ ਇਹ ਭਗਵੰਤ ਮਾਨ ਜਿਹੜਾ ਹੈਗਾ ਸੀਐਮ ਬਣਿਆ ਹੋਇਆ। ਪਰ ਅਸੀਂ ਅੱਜ ਸ਼ਰਮ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੇ ਨਚਾਰ ਬੰਦੇ ਨੂੰ ਅਸੀਂ ਕਿਉਂ ਵੋਟਾਂ ਪਾਈਆਂ।
ਤੁਸੀਂ ਦੇਖ ਸਕਦੇ ਹੋ ਇੱਥੇ ਮਾਤਾ ਜੀ ਭੈਣਾਂ ਹੁਣੀ ਆਏ ਹੋਏ ਨੇ ਆਪਣਾ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਬਾਈ ਜੀ ਆਏ ਨੇ। ਹਾਂਜੀ ਬਾਈ ਜੀ, ਤੁਹਾਨੂੰ ਪ੍ਰਸ਼ਾਸਨ ਰੋਕ ਰਿਹਾ ਕਿ ਇਹ ਜਿਹਨੂੰ ਕਿਵੇਂ ਦੇ
ਪ੍ਰਸ਼ਾਸਨ ਕਠਪੁਤਲੀ ਬਣ ਕੇ, ਸਰਕਾਰ ਦੀ ਕਠਪੁਤਲੀ ਬਣ ਕੇ ਅੱਜ ਜਿੱਥੇ ਨੌਜਵਾਨਾਂ ਤੇ ਅਤਿਆਚਾਰ ਕਰ ਰਿਹਾ, ਉੱਥੇ ਮੈਂ ਸਾਡੀਆਂ ਭੈਣਾਂ, ਵੱਡੀ ਗਿਣਤੀ 'ਚ ਬਜ਼ੁਰਗ ਇੱਥੇ ਪਹੁੰਚੇ ਆ, ਉਹਨਾਂ ਤੇ ਡਾਂਗਾਂ ਦਾ ਜਿਹੜਾ ਅਤਿਆਚਾਰ ਆ ਇਸ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ। ਭਗਵੰਤ ਮਾਨ ਕਦੇ ਕਹਿੰਦਾ ਹੁੰਦਾ ਸੀ ਬਦਲਾਅ ਆਊਗਾ, ਸੱਥਾਂ 'ਚ ਸਰਕਾਰਾਂ ਚੱਲ ਗਈਆਂ, ਐਸਐਸਪੀ ਡੀਸੀ ਤੁਹਾਡੇ ਪਿੰਡ ਆ ਕੇ ਤੁਹਾਡੀਆਂ ਗੱਲਾਂ ਸੁਣਨਗੇ। ਆਹ ਸੜਕਾਂ ਤੇ ਰੋਲਿਆ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਰੋਲਤਾ, ਸਾਡੇ ਨੌਜਵਾਨਾਂ ਨੂੰ ਰੋਲਤਾ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਇਨਸਾਫ ਪਸੰਦ ਹੋ, ਭਾਨੇ ਸਿੱਧੂ ਨੂੰ ਇਨਸਾਫ ਦਿਵਾਉਣ ਦੇ ਲਈ ਹੋਰ ਲੱਖਾਂ ਨੌਜਵਾਨਾਂ ਨੂੰ ਇਸ ਝੂਠੇ ਪਰਚੇ ਤੋਂ ਬਚਾਉਣ ਦੇ ਲਈ ਸੜਕਾਂ ਤੇ ਆਓ। ਇਸ ਜ਼ਕਰੀਆ ਖਾਨ ਦੇ ਖਿਲਾਫ ਵੱਡੀ ਲੜਾਈ ਲੜੀਏ। ਅੱਜ ਭਗਵੰਤ ਮਾਨ
ਦੁੱਗਲ ਸਾਹਿਬ, ਦੋ ਬੰਦਿਆਂ ਨੂੰ ਇੱਧਰ ਚੌਂਕੀ ਦੇ ਵਿੱਚ ਲੈ ਕੇ ਗਏ ਨੇ, ਤੁਸੀਂ ਉਹ ਬੰਦੇ ਦਾ
ਜਿਹੜੇ ਬੰਦੇ ਆ, ਸਾਡੇ ਦੋ ਤਿੰਨ ਬੰਦੇ ਕੁੱਟ ਕੇ ਇਹਨਾਂ ਨੇ ਟਰੈਕਟਰਾਂ ਚੋਂ ਲਾਹ ਕੇ ਕੁੱਟੇ ਨੇ।
ਟਰੈਕਟਰਾਂ ਚੋਂ ਲਾ ਕੇ ਜੀ।
ਇਹ ਜ਼ਕਰੀਆ ਖਾਨ ਨੂੰ ਵੱਧ ਰੋਲਾ ਦਾ ਭਗਵੰਤ ਮਾਨ ਕਰਦਾ, ਇਹਨੂੰ ਭੁਗਤਣਾ ਪੈਣਾ ਹੈ।
ਜੇ ਜੇ ਭਗਵੰਤ ਜੇ ਭਗਵੰਤ ਮਾਨ ਸਹੀ ਆ, ਜੇ ਭਗਵੰਤ ਮਾਨ ਸਹੀ ਆ ਤੇ ਸਾਨੂੰ ਰੋਕਦਾ ਕਿਉਂ ਆ?
ਇਹਨਾਂ ਨੇ
ਸਾਨੂੰ ਪ੍ਰਦਰਸ਼ਨ ਕਿਉਂ ਨਹੀਂ ਕਿਉਂ ਨਹੀਂ ਦਿੰਦਾ ਹੈਗਾ? ਸਾਨੂੰ ਪ੍ਰਦਰਸ਼ਨ ਕਰਨ ਤੋਂ ਰੋਕਦਾ ਕਿਉਂ ਆ?
ਸ਼ਰੇਆਮ ਸ਼ਰੇਆਮ ਪ੍ਰਸ਼ਾਸਨ ਕਠਪੁਤਲੀ ਬਣ ਗਿਆ।
ਤੁਹਾਡੇ ਤੁਹਾਡੇ ਕੁਝ ਨੌਜਵਾਨ ਵੀ
ਬੈਰੀਕੇਡ ਤੋੜ ਅਸੀਂ
ਸਾਡੇ ਨੌਜਵਾਨ
ਕੋਈ ਜੇਲ੍ਹ 'ਚ,
ਅੱਜ ਅੱਗੇ ਵਧਾਂਗੇ।
ਸਾਡੇ ਨੌਜਵਾਨਾਂ ਨੂੰ ਟਰੈਕਟਰਾਂ ਤੋਂ ਲਾਹ ਕੇ
ਕੋਈ ਨੌਜਵਾਨ ਵੀ ਹਿਰਾਸਤ 'ਚ ਲਏ ਨੇ ਇਹਨਾਂ ਨੇ।
ਸੌ ਨੌਜਵਾਨ ਬਰਨਾਲਾ ਹਿਰਾਸਤ ਲੈ ਲਿਆ, ਟੋਲ ਪਲਾਜ਼ੇ ਤੋਂ ਲੰਘਣ ਨਹੀਂ ਦਿੱਤਾ।
ਹਾਂਜੀ,
ਪੰਜਾਹ ਸੱਠ ਬੰਦੇ ਕੁੱਟ-ਕੁੱਟ ਕੇ ਉੱਥੇ ਇਹਨਾਂ ਨੇ ਬਿਠਾ ਕੇ ਰੱਖਿਆ, ਲੱਤਾਂ ਬਾਹਾਂ ਤੋੜਤੀਆਂ।
ਅੱਛਾ ਜੀ।
ਅੱਜ ਪੰਜਾਬ ਦਾ ਨੌਜਵਾਨ ਦੱਸ ਕੇ ਹਟੇਗਾ ਕਿ ਨੌਜਵਾਨਾਂ ਧੱਕਾ।
ਲੋਕਾਂ ਦੇ ਲਾਠੀਚਾਰਜ ਵੀ ਹੋਇਆ।
ਲਾਠੀ ਚਾਰਜ ਇੱਥੋਂ ਨਹੀਂ, ਬਰਨਾਲੇ ਤੋਂ ਜੋ ਚੱਲੇ ਹੋਇਆ, ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਆ, ਬਰਨਾਲੇ ਤੋਂ ਜੋ ਚੱਲੇ ਉੱਥੋਂ ਲਾਠੀ ਲਾਠੀ ਚਾਰਜ ਹੋ ਰਿਹਾਗਾ, ਟੋਲ ਪਲਾਜ਼ਾ ਬਡਬਰ ਤੇ ਲਾਠੀ ਚਾਰਜ ਹੋ ਰਿਹਾ।
ਟੂਲ ਪਲਾਜ਼ੇ ਤੋਂ ਹੋ ਰਿਹਾ
ਡਾਂਗਾ ਖਾ ਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਉੱਥੋਂ ਉੱਥੋਂ ਵੀ ਮਸਾਂ ਨਿਕਲ ਕੇ ਆਏ ਆ ਜੀ।
ਅੱਜ ਸਾਨੂੰ ਕੀ ਮਿਲ ਰਿਹਾ? ਡਾਂਗਾ। ਭਗਵੰਤ ਮਾਨ ਕਹਿੰਦਾ ਸੀ ਨੌਜਵਾਨਾਂ ਨੂੰ ਮੈਂ ਬਹੁਤ ਵੱਡੀਆਂ ਪਦਵੀਆਂ ਦਊਂਗਾ।
ਪਰ ਮਾਲਵੇ ਦੇ ਵਿੱਚੋਂ ਜ਼ਿਆਦਾ ਵੋਟਾਂ ਦੇ ਇਸੇ ਏਰੀਏ ਨੇ ਜ਼ਿਆਦਾ ਪਾਈਆਂ ਨੇ।
ਮਾਲਵੇ ਦੇ ਵਿੱਚੋਂ ਇਹ ਸਰਕਾਰ ਬਣੀ ਆ, ਮਾਲਵੇ 'ਚ ਪਤਨ ਸ਼ੁਰੂ ਆ। ਭਗਵੰਤ ਮਾਨ ਭੁੱਲ ਜੇ ਕਿ ਮੈਂ ਗਾਂਹ ਨੂੰ ਕੋਈ ਸੀਟ ਇੱਥੋਂ ਜਿੱਤ ਸਕੂੰਗਾ।
ਪੂਰੀ ਹੋਣੀ
ਮੈਂ ਅੱਜ ਪ੍ਰਮਾਤਮਾ ਦੇ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਮਾਲਵੇ 'ਚੋਂ ਸਰਕਾਰ ਬਣੀ ਆ, ਮਾਲਵੇ 'ਚ ਅੱਜ ਆਮ ਆਦਮੀ ਪਾਰਟੀ ਦਾ ਪਤਨ ਸ਼ੁਰੂ ਆ। ਬਾਨਵੇਂ ਗੁੰਗੇ, ਜਿਹੜੇ ਬਾਨਵੇਂ ਗੁੰਗੇ ਮੈਂਬਰ ਪੰਚਾਇਤ ਨਹੀਂ ਬਣ ਸਕਦੇ ਸੀ, ਅੱਜ ਸਾਡੇ ਲੋਕਾਂ ਨੇ, ਇਹਨਾਂ ਲੋਕਾਂ ਨੇ ਜਿਨ੍ਹਾਂ ਦੇ ਡਾਂਗਾਂ ਪੈਂਦੀਆਂ ਨਾ, ਆ ਸਾਡੀਆਂ ਮਾਵਾਂ ਖੜੀਆਂ, ਭੈਣਾਂ ਖੜੀਆਂ, ਇਹਨਾਂ ਨੇ ਵੋਟਾਂ ਪਾ ਕੇ ਇਹ ਸਰਕਾਰ ਬਣਾਈ ਆ।
ਬੇੜਾ ਗਰਕ ਕਰ ਦਾਂਗੇ ਜੀ ਇਹਦਾ ਅਸੀਂ। ਆ ਮਾਵਾਂ ਖੜੀਆਂ ਦੇ
ਇਹ ਗੁੰਗੇ ਜਿਤਾਏ ਨੇ ਬਾਨਵੇਂ। ਅੱਜ ਇੱਕ ਵੀ ਗੁੰਗਾ ਕਿਸੇ ਵੀ ਹਲਕੇ 'ਚ, ਕਿਸੇ ਟੋਲ ਪਲਾਜ਼ੇ ਤੇ ਨੌਜਵਾਨਾਂ ਦੇ ਨਾਲ ਨਹੀਂ ਖੜਿਆ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਟ ਦਾ ਜਵਾਬ ਪੱਥਰ ਨਾਲ ਦਈਏ।
ਸਾਡੇ ਜੀ
ਭਗਵੰਤ
ਦੋ ਮੁੰਡੇ ਦੋ ਮੁੰਡੇ ਲੈ ਗਏ ਸਾਡੇ ਚੱਕ ਕੇ ਟਰੈਕਟਰ।
ਭਗਵੰਤ ਮਾਨ ਭਗਵੰਤ ਮਾਨ ਨੇ ਇਹ ਵੀ ਹੈਗਾ ਇਹ ਜਦੋਂ ਤਾਂ ਤੁਹਾਨੂੰ ਸਟੈਪ ਚੱਕਣ ਦੀ ਕੀ ਲੋੜ ਆ?
ਭਗਵੰਤ ਮਾਨ ਸਾਹਿਬ, ਮੈਂ ਤੁਹਾਡੀ ਵੀਡੀਓ ਸੁਣੀ ਆ, ਤੁਸੀਂ ਕਿਹਾ ਸੀ ਤੁਸੀਂ ਕਿਹਾ ਸੀ ਤੁਸੀਂ ਕਿਹਾ ਸੀ ਕਿ ਆ ਦੇਖੋ ਸ਼ਰੇਆਮ ਧੱਕਾ, ਸ਼ਰੇਆਮ ਧੱਕਾ।
ਇਹ ਕਿਹੜੀ ਗੱਲ?
ਬਈ ਦੇਖ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ ਜਾ ਰਹੀ ਆ ਨੌਜਵਾਨਾਂ ਨੂੰ। ਤੁਸੀਂ ਦੇਖ ਸਕਦੇ ਹੋ, ਤੁਸੀਂ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਨੌਜਵਾਨਾਂ ਹਿਰਾਸਤ 'ਚ।
ਵੀ ਅਸੀਂ ਅਸੀਂ ਕਿਵੇਂ ਧੱਕਾ, ਸਰਕਾਰ ਦਾ ਪੂਰਾ ਧੱਕਾ ਹੋ ਰਿਹਾ।
ਕਿਵੇਂ ਦੇਖਦੇ ਹੋ ਜੀ?
ਅਸੀਂ ਇਹ ਧੱਕਿਆਂ ਨੂੰ ਨਹੀਂ ਡਰਦੇ। ਸਾਡੇ ਕੱਲੇ ਕੱਲੇ ਜਵਾਨ ਨੂੰ ਲੈ ਕੇ ਜਾ ਰਹੇ ਨੇ, ਪਰ ਅਸੀਂ ਬੀਬੀਆਂ ਮੂਹਰੇ ਹੋ ਕੇ ਤੁਰਾਂਗੇ। ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਡਰਨ ਵਾਲੀਆਂ ਨਹੀਂ ਹਾਂ। ਅਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਸੋਚ ਨੂੰ ਪਹਿਰਾ ਦੇਣ ਵਾਲੇ ਲੋਕ ਆ। ਅਸੀਂ ਅੱਜ ਅਗਵਾਈ ਕਰ ਰਹੇ ਹਾਂ ਸਿਮਰਜੀਤ ਮਾਨ ਦੀ ਪਾਰਟੀ ਵੱਲੋਂ। ਪਰਸੋਂ ਵੀ ਇਹਨਾਂ ਨੇ ਡਰਾਉਣ ਦੀ ਗੱਲ ਕੀਤੀ, ਪਰ ਅਸੀਂ ਗ੍ਰਿਫਤਾਰੀਆਂ ਦਿੱਤੀਆਂ, ਪਰ ਅੱਜ ਅਸੀਂ ਨਹੀਂ ਡਰਦੇ। ਅਸੀਂ ਬੈਰੀਕੇਡ ਤੋੜ ਚੁੱਕੇ ਹਾਂ, ਅਸੀਂ ਅੱਗੇ ਵੱਲ ਵਧਾਂਗੇ। ਜਿਹਦੀ ਹਿੰਮਤ ਆ ਤਾਂ ਅਸੀਂ ਮਰਨ ਲਈ ਵੀ ਤਿਆਰ ਖੜੇ ਹਾਂ।
ਸਰਕਾਰ ਨੇ ਕਿੰਨੇ ਕੁ ਹੁਣ ਤੱਕ ਨੌਜਵਾਨ ਹਿਰਾਸਤ 'ਚ ਲੈ ਲਏ?
ਰਾਤ ਬਹੁਤ ਜ਼ਿਆਦਾ ਨੇ, ਗਿਣਤੀ ਅਸੀਂ ਦੱਸ ਹੀ ਨਹੀਂ ਸਕਦੇ। ਵੱਖ-ਵੱਖ ਚੌਂਕਾਂ ਦੇ ਵਿੱਚ ਇਹਨਾਂ ਨੇ ਇੰਨੀ ਫੋਰਸ ਬੁਲਾਈ ਹੋਈ ਆ। ਅਸੀਂ ਵੀ ਵੋਟਾਂ ਪਾ ਕੇ ਭਗਵੰਤ ਮਾਨ ਨੂੰ ਬਣਾਇਆ, ਅੱਜ ਉਹੀ ਸਾਨੂੰ ਅਰੈਸਟ ਕਰ ਰਿਹਾ। ਉਹਨੂੰ ਬੀਬੀਆਂ ਦੀ ਪਰਵਾਹ ਨਹੀਂ। ਜਿਹੜਾ ਕਹਿੰਦਾ ਸੀ ਮੈਂ ਕਿਤੇ ਧਰਨੇ ਨਹੀਂ ਲੱਗਣ ਦਿੰਦਾ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਰੋਕੂਗਾ। ਸਾਨੂੰ ਆਏ ਸੀ ਵੀ ਸਾਨੂੰ ਇਨਸਾਫ ਮਿਲੂਗਾ, ਵੀ ਧਰਨੇ ਨਹੀਂ ਲੱਗਣ ਦੇਣੇ ਉਹਨੇ। ਸਾਨੂੰ ਇਹ ਨਹੀਂ ਸੀ ਪਤਾ ਵੀ ਡਾਂਗਾ ਨਾਲ ਧਰਨੇ ਰੋਕੂ। ਸ਼ੇਮ ਸ਼ੇਮ ਆ ਸਰਕਾਰ ਇਹ। ਇਹਨੂੰ ਅਸੀਂ ਫੇਲ ਕਰਕੇ ਹਟਾਂਗੇ, ਇਹਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਮਾਲਵੇ ਦੇ ਵਿੱਚੋਂ, ਇਸ ਏਰੀਏ ਦੇ ਵਿੱਚੋਂ ਇਸ ਸਰਕਾਰ ਦਾ ਤਾਂ ਸਭ ਤੋਂ ਵੱਧ ਹਮਾਇਤ ਦਿੱਤੀ ਗਈ ਹੈ, ਵੋਟਾਂ ਵੱਧ ਪਾਈਆਂ ਗਈਆਂ।
ਅਸੀਂ ਬਣਾਇਆ ਸੀ ਜੀ ਇਹਨੂੰ, ਐਮਪੀ ਵੀ ਬਣਾਇਆ, ਐਮਐਲਏ ਵੀ ਬਣਾਇਆ ਇਹਨੂੰ। ਇਹ ਜੇ ਐਮਐਲਏ ਧੂਰੀ ਦੇ ਲੋਕਾਂ ਨੇ ਬਣਾਇਆ, ਸੰਗਰੂਰ ਦੇ ਲੋਕਾਂ ਨੇ ਬਣਾਇਆ, ਤਾਂ ਜੇ ਭਗਵੰਤ ਮਾਨ ਜਿਹੜਾ ਹੈਗਾ ਸੀਐਮ ਬਣਿਆ ਹੋਇਆ। ਪਰ ਅਸੀਂ ਅੱਜ ਸ਼ਰਮ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੇ ਨਚਾਰ ਬੰਦੇ ਨੂੰ ਅਸੀਂ ਕਿਉਂ ਵੋਟਾਂ ਪਾਈਆਂ।
ਅਸੀਂ ਅੱਜ ਆਪਣੀ ਵੋਟ ਦਾ ਜਿਹੜਾ ਅਸੀਂ ਸਹੀ ਇਸਤੇਮਾਲ ਨਹੀਂ ਕੀਤਾ, ਅਸੀਂ ਉਹ ਅੱਜ ਖਮਿਆਜਾ ਭੁਗਤ ਰਹੇ ਹਾਂ। ਜੇ ਸਾਨੂੰ ਪਤਾ ਹੁੰਦਾ ਵੀ ਇਹ ਉਹੋ ਜਿਹਾ ਨਿਕਲੂਗਾ, ਅਸੀਂ ਬਦਲਾਅ ਚਾਹੁੰਦੇ ਸੀ, ਸਾਨੂੰ ਕੋਈ ਬਦਲਾਅ ਨਹੀਂ ਆ। ਦੇਖੋ ਸੜਕਾਂ ਤੇ ਬਦਲਾਅ, ਧੀਆਂ ਭੈਣਾਂ ਰੁਲਦੀਆਂ ਨੇ ਸੜਕਾਂ ਤੇ ਰੁਲੀਆਂ। ਮੈਂ ਵੀ ਇੱਕ ਔਰਤ ਆ, ਖੁਦ ਧੂਰੀ ਤੋਂ ਆ ਮੈਂ। ਹਾਂਜੀ, ਅਸੀਂ ਵੋਟਾਂ ਪਾਈਆਂ ਭਗਵੰਤ ਮਾਨ ਦੇ ਲਈ, ਅਸੀਂ ਜਾਗੋਆਂ ਵੀ ਕੱਢੀਆਂ ਵੀ ਇਹਨੂੰ ਜਿਤਾਉਣਾ, ਪਰ ਆਹ ਦਿਨ ਦੇਖਣੇ ਪੈਣੇ ਸੀ। ਬਹੁਤ ਸ਼ੇਮ ਸੇਮ ਸਰਕਾਰ ਆ, ਗਲਤ ਸਰਕਾਰ ਆ ਜੀ ਇਹ।
ਭਗਵੰਤ ਮਾਨ ਤਾਂ ਕਹਿੰਦਾ ਕਿ ਤੁਸੀਂ ਸਾਰੇ ਸ਼ਾਂਤਮਈ ਰਹੋ, ਮੈਂ ਆਪ ਜਿਹੜੇ ਠੱਗ ਨੇ ਹਨਾ, ਜਿਹੜੇ ਏਜੰਟ ਨੇ ਠੱਗ, ਉਹਨਾਂ ਜੇ ਉਹ ਉਹਨਾਂ ਕੋਲ ਪੈਸੇ ਵੀ ਨਹੀਂ, ਉਹਨਾਂ ਦੀ ਜ਼ਮੀਨ ਜਾਇਦਾਦ ਜਮਾ ਜਾਇਦਾਦ ਵੇਚ ਕੇ ਵੀ ਮੈਂ ਤੁਹਾਡਾ ਸਾਰਾ ਪੈਸਾ ਵਾਪਸ ਕਰਾਉਂਗਾ। ਉਹ ਕਹਿੰਦਾ ਪ੍ਰਸ਼ਾਸਨ ਹੈਗਾ ਜਦੋਂ
ਨਹੀਂ ਕੋਈ ਨਹੀਂ, ਇਹ ਤਾਂ ਇਹ ਤਾਂ ਝੂਠੇ ਵਾਅਦੇ ਸੀ। ਉਹ ਇੱਕ ਵੀ ਦੱਸ ਦੇ ਸਟੇਜ ਤੇ ਬੋਲੇ, ਉਹ ਤਾਂ ਆਪਦੀ ਜਿਹੜੀ ਘਰ ਵਾਲੀ ਪ੍ਰੈਗਨੈਂਟ ਆ ਉਹਦੇ ਬਾਰੇ ਦੱਸਦਾ ਫਿਰਦਾ। ਸਾਨੂੰ ਤਾਂ ਇਹ ਗੱਲ ਸੁਣਦਿਆਂ ਨੂੰ ਵੀ ਸ਼ਰਮ ਆਉਂਦੀ ਆ ਜਦੋਂ ਸਟੇਜ ਤੇ ਬੋਲਦਾ ਮੇਰੇ ਘਰ ਬੱਚਾ ਹੋਣ ਵਾਲਾ। ਇਹ ਗੱਲ ਦੱਸੋ, ਦੱਸਣ ਵਾਲੀ ਸੀ ਕਿਸੇ ਨੂੰ? ਜਿੱਦੇ ਬੱਚਾ ਹੁੰਦਾ ਫੇਸਬੁੱਕ ਤੇ ਪਾ ਦਿੰਦਾ ਮੇਰੇ ਘਰ ਬੱਚਾ ਹੋ ਗਿਆ। ਉਹ ਪਹਿਲਾਂ ਜਿਹੜੇ ਬਾਹਰ ਬੱਚੇ ਬੈਠੇ ਨੇ ਰੋਲੇ ਹੋਏ ਨੇ, ਉਹਨਾਂ ਦੀ ਤਾਂ ਗੱਲ ਸੁਣ ਲਵੇ। ਆਉਣ ਵਾਲੇ ਨੂੰ ਗੱਲ ਕਰ ਰਿਹਾ ਉਹ ਭਾਨਾ ਸਿੱਧੂ ਕਿਸੇ ਦਾ ਬੱਚਾ ਨਹੀਂ, ਉਹ ਅੰਮ੍ਰਿਤਪਾਲ ਅੰਮ੍ਰਿਤਪਾਲ ਕਿਸੇ ਦਾ ਬੱਚਾ ਨਹੀਂ ਹੈ।
ਆ ਮੁੰਡਾ ਅੰਦਰ ਲਿਜਾ ਕੇ ਕੁੱਟਿਆ ਬਹੁਤ ਹੋਣਾ
ਦੇਖੋ ਧੱਕਾ ਕਰ ਰਹੀ ਹੈ ਸਰਕਾਰ।
ਤੁਸੀਂ ਤੁਸੀਂ ਉੱਥੇ ਚੱਲ, ਤੁਸੀਂ ਦੇਖ ਸਕਦੇ ਹੋ ਪਿੱਛੇ ਪੂਰਾ ਮਾਹੌਲ ਗਰਮ ਹੋ ਚੁੱਕਿਆ।
ਨਾ ਹੋਇਓ ਟਰਾਲੀ ਆ।
ਤੁਸੀਂ ਦੇਖ ਸਕਦੇ ਹੋ ਪਿੱਛੇ ਪੂਰਾ ਮਾਹੌਲ ਗਰਮ ਹੋ ਚੁੱਕਿਆ, ਟਰੈਕਟਰ ਤੇ ਟਰੈਕਟਰ ਚੜਾਏ ਜਾ ਰਹੇ ਨੇ।
ਪੁਲਿਸ ਨੇ ਅੰਦਰ ਲਿਜਾ ਕੇ ਮੁੰਡਾ ਡਾਂਗਾ ਨਾਲ ਕੁੱਟਿਆ, ਹੁਣ ਛਡਾ ਕੇ ਲਿਆਂਦਾ ਅੰਦਰੋਂ।
ਪੁਲਿਸ ਨੇ ਜਾ ਕੇ ਮੁੰਡਾ ਜ਼ਖਮੀ
ਕਿਉਂ ਕੁੱਟਿਆ? ਇੱਕ ਮੁੰਡਾ ਚੱਕ ਕੇ ਅਸੀਂ ਬਰਦਾਸ਼ਤ ਕਦੇ ਵੀ ਨਹੀਂ ਕਰਿਆ।
ਮੁੰਡਾ ਬਹੁਤ ਜ਼ਖਮੀ ਕਰਤਾ। ਅਸੀਂ
ਭਗਵੰਤ ਮਾਨਾ ਕੁੱਤਾ ਰਾਜ ਬਹਾਲੀ ਆ, ਫਿਰ ਚੱਕੀ ਚੱਟੇ। ਤੈਨੂੰ ਕੁੱਤੇ ਰਾਜੇ ਨੂੰ ਅਸੀਂ ਰਾਜ ਤੇ ਬਿਠਾਇਆ ਸੀ, ਭੁਗਤ ਰਹੇ ਆ। ਸਾਨੂੰ ਸਮਝ ਚਾਹੀਦੀ ਸੀ ਭੰਡਾ, ਉਹ ਭੰਡਾ ਸਦਾ ਨਹੀਂ ਰਹਿਣਾ ਇਹ ਰਾਜ। ਇੱਕ ਦਿਨ ਲੇਖਾ ਦੇਣਾ ਪੈ ਜੂ ਕਿ ਪਾਪ ਕਮਾਉਣਾ ਵੇ ਪਾਪੀਆ, ਲੇਖਾ ਦੇਣਾ ਪੈ ਜੂ ਤੈਨੂੰ, ਲੇਖਾ ਦੇਣਾ ਪਊਗਾ ਭੰਡਾ।
ਇਹ ਪੁਲਿਸ ਵੀ ਧੱਕਾ ਕਰ ਰਹੀ ਆ, ਪੁਲਿਸ ਆਜ਼ਾਦ ਹੋਣੀ ਚਾਹੀਦੀ ਆ।
ਸ਼ਰਮ ਕਰ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਬਈ ਇਹ ਧੱਕਾ ਕਰ ਲੋ, ਹਟ ਜਾਵੇ।
ਤੁਸੀਂ ਤੁਸੀਂ ਦੇਖ ਤੁਸੀਂ ਦੇਖ ਸਕਦੇ ਹੋ ਕਿਵੇਂ ਮਾਹੌਲ ਭਖ ਗਿਆ ਹੈ, ਪੂਰਾ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਪ੍ਰਸ਼ਾਸਨ ਨੇ ਪੂਰੇ ਬੈਰੀਕੇਡ ਲਾਏ ਹੋਏ ਸੀ, ਪਰ ਜੋ ਕਿ ਇੱਥੇ ਲੋਕ ਨੇ
ਦੱਬ ਕੇ ਹਟਾਂਗੇ, ਦੱਬ ਕੇ ਹਟਾਂਗੇ। ਇਹ ਕੁੱਤੀ ਸਰਕਾਰ ਜਿੱਦੇ ਦੀ ਆਈ ਆ ਲੋਕਾਂ ਨੂੰ ਤਬਾਹ ਕਰਤਾ। ਮੂਸੇ ਵਾਲੇ ਦਾ ਕਤਲ ਇਹਨੇ ਕਰਾਇਆ, ਦੀਪ ਸਿੱਧੂ ਦਾ ਇਹਨੇ ਕਰਾਇਆ, ਅੰਬੀਆਂ ਦਾ ਕਤਲ ਇਹਨੇ ਕਰਾਇਆ।
ਪੰਮਾ ਬੱਲੂ ਠੀਕਰੀਵਾਲ ਦਾ ਗੋਲੀ ਮਰਵਾਈ ਇਹਨਾਂ ਨੇ ਚਾਰ ਮੁੰਡਿਆਂ ਨੇ।
ਠੀਕਰੀ ਵਾਲੇ ਜਿਹੜੀ ਗੋਲੀ ਚਲਾਏ ਨੇ ਕਬੱਡੀ ਖਿਡਾਰੀ, ਝੂਠਾ ਕਰਚਾ ਪਰਚਾ ਪਾ ਕੇ।
ਰਾਜਾ ਸਿੰਘ ਪਿੰਡ ਠੀਕਰੀਵਾਲ ਤੋਂ ਜੀ ਪੰਮਾ ਅੰਤਰਰਾਸ਼ਟਰੀ ਖਿਡਾਰੀ ਸੀ, ਤੇਰੀ ਗਿੱਟੇ 'ਚ ਗੋਲੀ ਮਾਰੀ ਆ ਧਨੌਲੇ ਜਾ ਕੇ। ਉਹ ਇਹਨਾਂ ਦੀ ਜ਼ਿੰਮੇਵਾਰੀ ਆ।
ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਕਿਵੇਂ ਜਾ ਰਹੇ ਆ।